ਭਾਈ, ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕਿਵੇਂ ਕਰਵਾਇਆ ਜਾ ਰਿਹਾ ਗਰੀਬ ਲੋਕਾਂ ਨੂੰ ਜਾਂ ਕਿਸੇ ਨੂੰ ਵੀ, ਤੇ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ। ਇੱਕ ਵੀਡੀਓ ਦੇਖੋ ਪਹਿਲਾਂ ਤੁਸੀਂ, ਫਿਰ ਗੱਲ ਕਰਦੇ ਆਂ।
नबी के ऊपर ये वरदान होता है कि उन लोगों को चंगाई का वरदान, मैं कह रहा हूं कि भविष्यवाणी का वरदान, हर चीज का वरदान मेरे ऊपर वरदान है। प्रभु का धन्यवाद हो। कहता है कि रीस करनी है, इस बात की रीस करो। कहता है कि जलो मत, भुनो मत, नहीं तो ट्रक के पीछे लिखा जल मत, रीस कर रीस, शर्म कर, ट्रक की ट्रक से सुन लो। यूएसए में इलेक्शन है, प्रभु के आत्मा ने मुझे कहा कमला हैरी नाचते हुए मुझे दिखाई दी, आनंद करते हुए दिखाई दी, और लोग उसको माला डाल रहे हैं, फूल दे रहे हैं।
ਸੁਣੀ ਜਾਇਓ ਗੱਲ।
इसका मतलब आप समझदार हैं। और प्रभु, लेकिन ट्रंप के लिए लोग खुशी मना रहे थे, लेकिन मैंने देखा कुछ लोग रो रहे थे। तो ये ड्रीम मेरा आप समझ गए हैं या नहीं समझे? इसका मतलब ये इस ड्रीम का कि कमला हैरी जीत रही है।
देखिए, अमेरिका में ट्रंप सरकार फिर एक बार दुनिया के सबसे ताकतवर मुल्क में जनता ने जो जनादेश दिया है, उसने ट्रंप को सैंतालीसवें अमेरिकी राष्ट्रपति बनने का रास्ता उनका साफ कर दिया है।
कितने पैसे बर्बाद कर दिए हमारे बहुत ज्यादा।
कितने पैसे बर्बाद कर दिए? कहाँ कहाँ? कम से कम पाँच लाख रुपए। कम से कम पाँच लाख।
चंडीगढ़ भैया, चंडीगढ़ प्रॉफिट विजेंद्र सिंह के पास गए, वहां उसने पंद्रह हजार रुपए लिए, वहां उसने पंद्रह हजार रुपए लिए, वहां उसने पंद्रह हजार।
आगे आप आए।
ਤੇ ਭਰਾਵੋ, ਮੇਰਾ ਇਹੀ ਕਹਿਣਾ ਵੀ ਇਹਨਾਂ ਤੋਂ ਬਚੋ, ਧਰਮ ਪਰਿਵਰਤਨ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਜਿਹੜੇ ਧਰਮ ਦੇ ਵਿੱਚ ਹੈਗੇ ਆ, ਆਪਣੇ ਧਰਮ ਦੇ ਵਿੱਚ ਪਰਪੱਕ ਰਹੋ। ਹਰੇਕ ਧਰਮ ਯਾਰ ਇਹ ਸਿਖਾਉਂਦਾ ਵੀ ਜ਼ਿੰਦਗੀ ਕਿਵੇਂ ਜਿਉਣੀ ਹੈ, ਹਰੇਕ ਧਰਮ ਦੇ ਵਿੱਚ ਹੈਗਾ, ਇਹ ਸਮਝਣ ਦੀ ਲੋੜ ਹੈ, ਸਮਝਣਾ ਪੈਂਦਾ ਵੀ ਆਪਣਾ ਧਰਮ ਕੀ ਕਹਿੰਦਾ। ਤੇ ਇਹ ਆ ਵੀ ਆਪਣੇ ਖਾਸ ਕਰਕੇ ਆਪਾਂ ਨੂੰ ਤਾਂ ਗੁਰੂ ਨੇ ਇਹੀ ਕਿਹਾ ਵੀ ਗੁਰਬਾਣੀ ਸੁਣੋ ਤੇ ਨਾਲ ਜੁੜੋ ਗੁਰਬਾਣੀ ਦੇ, ਤੇ ਕਿਸੇ ਦਾ ਮਾੜਾ ਨਾ ਕਰੋ, ਕਿਰਤ ਕਰੋ, ਮਿਹਨਤ ਕਰੋ। ਤੇ ਇਹੀ ਕਿਹਾ ਗਿਆ, ਬਾਬੇ ਨਾਨਕ ਨੇ ਵੀ ਇਹੀ ਕਿਹਾ। ਤੇ ਇਹ ਚੀਜ਼ਾਂ ਅਪਣਾਓ ਤੇ ਧਰਮ ਪਰਿਵਰਤਨ ਦੀ ਤਾਂ ਕੋਈ ਲੋੜ ਹੀ ਨਹੀਂ ਹੁੰਦੀ। ਐਵੇਂ ਕਿਸੇ ਨੇ ਕਰਨਾ ਤਾਂ ਕਰ ਲਓ, ਠੱਗੇ ਜਾਣਾ ਤਾਂ, ਤੇ ਨਹੀਂ ਇਹ ਕੋਈ ਲੋੜ ਨਹੀਂ। ਤੇ ਇਹੋ ਜਿਹੇ ਪਖੰਡੀ ਤੁਹਾਨੂੰ ਲਾਲਚ ਦੇ ਕੇ ਲੁੱਟ ਖਸੁੱਟ ਕਰਦੇ ਆ ਤੁਹਾਡੀ, ਫੇਰ ਤੁਸੀਂ ਕ- ਰੋਂਦੇ ਆ, ਫੇਰ ਪਿੱਟਦੇ ਆ। ਤੇ ਇਹ ਮੈਂ ਕਹਿੰਦਾ ਲੋਕਾਂ ਨੂੰ ਜਿਹੜੇ ਧਰਮ ਪਰਿਵਰਤਨ ਅੱਜ ਪੰਜਾਬ ਦੇ ਵਿੱਚ ਕਰ ਰਹੇ ਆ, ਬਹੁਤ ਬਹੁਤ ਜਗ੍ਹਾ ਵੇਖਿਆ ਵੀ ਇਹਨਾਂ ਨੂੰ ਵੜਨ ਨਹੀਂ ਦਿੰਦੇ। ਜਿਹੜੇ ਇਹ ਆਪਦੇ ਇਸ਼ਤਿਹਾਰ ਜੇ ਮ, ਵੰਡਦੇ ਫਿਰਦੇ ਹੁੰਦੇ ਆ, ਇਹ ਕਿਤਾਬਾਂ ਆਪਦੀਆਂ, ਇਹਨਾਂ ਨੂੰ ਭਜਾ ਦਿੰਦੇ ਆ ਸਿੱਖ। ਤੇ ਸਹੀ ਵੀ ਹੈ ਬਈ, ਸਿੱਖ ਧਰਮ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਜਗ੍ਹਾ ਨਹੀਂ ਗੀ। ਤੇ ਆਪਾਂ ਆਪਣਾ ਕਿਤੇ ਯਾਰ ਜਦੋਂ ਇਹ ਨਹੀਂ ਸੀਗੇ ਉਦੋਂ ਲੋਕ ਜਿਉਂਦੇ ਨਹੀਂ ਸੀਗੇ? ਜੇ ਹੁਣ ਇਹ ਪੰਜਾਬ ਦੇ ਵਿੱਚ ਇਹਨਾਂ ਨੇ ਘਰ ਕਰ ਲਿਆ ਆਪਦੇ, ਮੰਨ ਲਓ ਜੋ ਵੀ ਬਣਾਏ ਆ ਇਹਨਾਂ ਨੇ, ਚਰਚ ਬਣਾਏ ਆ, ਤੇ ਇਹ ਇਹ ਉਦੋਂ ਉਹ ਉ- ਉਦੋਂ ਕਿਤੇ ਆਪਾਂ ਜਿਉਂਦੇ ਨਹੀਂ ਸੀਗੇ ਬਾਈ? ਇਹ ਚੀਜ਼ਾਂ ਹੁੰਦੀਆਂ, ਇਹਨਾਂ ਤੇ ਧਿਆਨ ਦਿਆ ਕਰੋ ਭਰਾਵੋ ਤੇ ਇਹਨਾਂ ਤੋਂ ਬਚੋ। ਇੱਕ ਹੋਰ ਵੀਡੀਓ ਤੁਹਾਨੂੰ ਦਿਖਾਉਣਾ ਮੈਂ, ਇਹ ਪੂਰੀ ਵੀਡੀਓ ਤੁਸੀਂ ਦੇਖੋ।
बहन बोल नहीं सकती थी।
नहीं बोल सकती थी।
हेलो दोस्तों, मैं यसी यसी। आज मैं आपको बताने जा रहा हूँ अपनी जिंदगी का सच। मेरे को ये सब बोलने के लिए क्या गिफ्ट दिया गया था, मेरी बहन पहले से बोल सकती थी। मेरे को ये सब बोलने के लिए दो किलो चावल, तीन किलो चीनी और पाँच किलो आटा दिया था। ये सब बोलने के लिए, क्योंकि उन्हें फेमस होना था इस वजह से। और इस वीडियो को ज़्यादा शेयर करें।
ਇਹ ਲੁਟੇਰੇ ਇਦਾਂ ਲੁੱਟਦੇ ਆ, ਇਦਾਂ ਡਰਾਮਾ ਕਰਦੇ ਆ। ਇਸ ਬੱਚੇ ਨੂੰ ਦਿਖਾ ਕੇ ਇਹਨਾਂ ਨੇ ਇਸ ਬੱਚੇ ਦੀ ਵੀਡੀਓ ਝੂਠੀ ਪਾ ਕੇ ਤੇ ਕਿੰਨਾ ਮੀਡੀਆ ਦੇ ਵਿੱਚ ਆਏ ਤੇ ਕਿੰਨੇ ਲੋਕਾਂ ਨੇ ਦੇਖਿਆ ਵੀ ਇਹ ਬੱਚੀ ਠੀਕ ਹੋ ਗਈ, ਤੇ ਪਹਿਲਾਂ ਹੀ ਠੀਕ ਸੀ ਇਹ ਤਾਂ। ਇਹ ਦੇਖ ਲਓ, ਇਹਨੂੰ ਰਾਸ਼ਨ ਦਾ ਲਾਲਚ ਦਿੱਤਾ ਵਿਚਾਰੀ ਨੂੰ, ਇਸ ਨੂੰ ਜੋ ਵੀ ਇਹ ਬੱਚਾ, ਇਹਨੂੰ ਇਹਨਾਂ ਨੇ ਰਾਸ਼ਨ ਦਾ ਲਾਲਚ ਦਿੱਤਾ ਵੀ ਰਾਸ਼ਨ ਤੈਨੂੰ ਇੰਨਾ ਦੇਵਾਂਗੇ, ਖੰਡ ਦੇਵਾਂਗੇ ਤੈਨੂੰ, ਆਟਾ ਦੇਵਾਂਗੇ, ਜੋ ਵੀ ਰਾਸ਼ਨ ਦਾ ਲਾਲਚ ਦੇ ਕੇ ਗਰੀਬ ਨੂੰ ਤੇ ਫਸਾਇਆ ਗੱਲਾਂ 'ਚ ਤੇ ਉਹਦੀ ਵੀਡੀਓ ਪਾਈ। ਵੀਡੀਓ ਪਾਉਂਦੇ ਆ ਇਹ। ਵੀਡੀਓ ਦਾ ਮਤਲਬ ਇਹ ਆ ਵੀ ਸੋਸ਼ਲ ਮੀਡੀਆ ਤੇ ਆਪਾਂ ਵਾਇਰਲ ਕਰ ਦਈਏ ਤੇ ਲੋਕ ਫੇਰ ਹੋਰ ਜੁੜਨ ਵੀ ਇਹਦਾ ਭਲਾ ਹੋ ਗਿਆ ਤਾਂ ਯਾਰ ਇਦਾਂ ਕਰੀ ਜਾਂਦੇ ਆ। ਇਹ ਤਾਂ ਯਾਰ ਨਾ ਇਹ ਇੰਨੇ ਕੁ ਖਤਰਨਾਕ ਆ ਮੇਰੇ ਹਿਸਾਬ ਨਾਲ ਵੀ ਜਿਹੜੇ ਡੇਰੇ ਵਾਲੇ ਆ ਨਾ, ਡੇਰੇ ਪਖੰਡੀ ਸਾਧ ਜਿਹੜੇ ਡੇਰਿਆਂ 'ਚ ਬੈਠੇ ਆਪਣੇ ਪੰਜਾਬ 'ਚ, ਉਹ ਵੀ ਨਹੀਂ ਇੰਨੇ ਖਤਰਨਾਕ ਜਿੰਨੇ ਇਹ ਆ ਅੱਜ ਦੀ ਡੇਟ ਦੇ ਵਿੱਚ। ਇਹ ਤਾਂ ਯਾਰ ਸ਼ਰੇਆਮ ਹੀ ਕਰੀ ਜਾਂਦੇ ਆ, ਆਪਾਂ ਨੂੰ ਪਤਾ ਹੀ ਲੱਗੀ ਜਾਂਦਾ। ਹੱਥ ਲਾਓ, ਉਂਗਲ ਲਾਓ ਮੱਥੇ ਤੇ, ਥੱਲੇ ਡਿੱਗ ਪਿਆ, ਉਹ ਉਹ ਛਾਲਾਂ ਮਾਰਨ ਲੱਗ ਜਾਂਦੇ ਆ। ਕੀ ਕੁਛ ਪਖੰਡ ਕਰਦੇ ਆ। ਦੱਸੋ ਯਾਰ, ਆਪਾਂ ਨੂੰ ਕੋਈ ਲੋੜ ਆ ਇਹਨਾਂ ਦੀ? ਦੱਸੋ। ਇੰਨੇ ਯਾਰ ਆਪਣੇ ਮੈਨੂੰ ਲੱਗਦਾ ਨਾ ਵੀ ਜਿਹੜੇ ਅਨਪੜ੍ਹਤਾ ਜਿਹੜੀ ਬਹੁਤ ਪਿੰਡਾਂ 'ਚ ਅੱਜ ਵੀ ਲੋਕ, ਬੁੜੀਆਂ, ਜ਼ਿਆਦਾਤਰ ਬੁੜੀਆਂ ਅਨਪੜ੍ਹ ਹੁੰਦੀਆਂ ਜਿਹੜੀਆਂ, ਚਲੋ ਬਈ ਚਲੋ ਆਪਾਂ ਧਰਮ, ਆਪਾਂ ਨੂੰ ਕੀ ਹੋ ਜਾਊਗਾ, ਧਰਮ ਬਦਲ ਲੈਂਦੇ ਆ, ਆਪਣਾ ਕੀ ਲੈ ਜਾਊਗਾ। ਉਹ ਲੈ ਜੂ ਨਹੀਂ, ਉਹ ਤੁਸੀਂ ਜਮਾਂ ਤੁਸੀਂ ਗੁਰੂ ਤੋਂ ਬਖਸ਼ੇ ਨਹੀਂ ਜਾਂਦੇ ਕਦੇ ਵੀ। ਜਿਹੜਾ ਆਪਦਾ ਧਰਮ, ਆਪਦੇ ਪਿਓ ਨੂੰ ਤੁਸੀਂ ਬਦਲ ਲਿਆ, ਪਿਓ ਬਦਲਦੇ ਆ ਤੁਸੀਂ, ਧਰਮ ਬਦਲਣਾ ਸਮਝ ਲਓ ਪਿਓ ਬਦਲ ਲਿਆ। ਅੱਜ ਤੱਕਰ ਤੁਸੀਂ ਦੱਸੋ ਵੀ ਕਿਸੇ ਨੇ ਪਿਓ ਇੱਦਾਂ ਬਦਲਿਆ? ਜਿਉਂਦੇ ਜਾਗਦਾ ਪਿਓ ਹੋਵੇ ਆਪਣਾ ਤੇ ਆਪਾਂ ਕਹਿ ਦਈਏ ਤੂੰ ਨਹੀਂ ਮੇਰਾ ਪਿਓ ਤਾਂ ਉਹ ਉਹਨੂੰ ਬਣਾਉਣਾ ਮੈਂ ਪਿਓ, ਐਂ ਕੋਈ ਕਹਿੰਦਾ ਕਰਦਾ ਕੋਈ? ਤੁਸੀਂ ਕਰਦੇ ਆ ਜਿਹੜੇ ਧਰਮ ਬਦਲਦੇ ਆ, ਉਹ ਉਹਨਾਂ ਨੂੰ ਕਹਿੰਦਾ ਮੈਂ। ਕੋਈ ਹਿੰਦੂ ਧਰਮ 'ਚ ਆ ਹਿੰਦੂ 'ਚ ਰਹੋ, ਕੋਈ ਸਿੱਖ ਧਰਮ 'ਚ ਆ ਸਿੱਖ 'ਚ ਰਹੋ, ਹਨਾ, ਮੁਸਲਮਾਨ ਮੁਸਲਮਾਨ 'ਚ ਰਹੋ, ਆਪੋ ਆਪਣੇ ਧਰਮਾਂ 'ਚ ਰਹੋ, ਨਾ ਬਦਲੋ। ਇਹੀ ਗੱਲ ਕਰਦੇ ਹਾਂ ਆਪਾਂ ਵੀ ਹਰੇਕ ਧਰਮ ਦੇ ਵਿੱਚ ਚੰਗੀਆਂ ਗੱਲਾਂ, ਹਰੇਕ ਗ੍ਰੰਥ 'ਚ, ਕੁਰਾਨ 'ਚ, ਗੀਤਾ 'ਚ, ਸਾਰਿਆਂ 'ਚ ਚੰਗੀਆਂ ਗੱਲਾਂ ਸਿਖਾਈਆਂ ਗਈਆਂ ਯਾਰ। ਕੋਈ ਜ਼ਿੰਦਗੀ ਜਿਉਣ ਦੀਆਂ ਸਿੱਖਿਆ ਦਿੱਤੀ ਗਈ ਹੈ ਜ਼ਿੰਦਗੀ ਜਿਉਣ ਦੀ ਵੀ ਕਿਵੇਂ ਜਿਉਣੀ ਹੈ ਜ਼ਿੰਦਗੀ। ਫਿਰ ਵੀ ਜੇ ਤੁਹਾਨੂੰ ਪਤਾ ਨਾ ਲੱਗੂ ਤਾਂ ਬਈ ਫਿਰ ਤਾਂ ਲਾਹਨਤਾਂ ਹੀ ਆ ਜਿਹੜਾ ਫਿਰ ਵੀ ਧਰਮ ਬਦਲੂਗਾ ਤਾਂ। ਇਹ ਇੰਨੀ ਗੱਲਬਾਤ ਆਪਾਂ ਕਰਨੀ ਸੀ। ਸ਼ੇਅਰ ਕਰਿਓ ਬਾਈ, ਚੰਗੀ ਲੱਗੇ ਤਾਂ, ਜਿੰਨੀ ਕੁ ਆਪਾਂ ਨੂੰ ਸਮਝ ਆ ਉਹਦੇ ਮੁਤਾਬਕ ਆਪਾਂ ਗੱਲ ਕਰੀਏ। ਜੇ ਕਿਸੇ ਨੂੰ ਗਲਤ ਲੱਗੇ ਤਾਂ ਮਾਫ ਕਰਨਾ, ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ।